ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਆਪਣੀ ਅੱਜ ਦੀ ਕਹਾਣੀ ਮਤਰੇਈ ਮਾਂ ਦਾ ਪਿਆਰ ਭਾਗ ਆਖਰੀ ਲੈ ਕੇ ਆਪਾਂ ਹਾਜ਼ਰ ਹੋਏ ਹਾਂ। ਜਿਸ ਨੇ ਵੀ ਇਸ ਪੂਰੀ ਕਹਾਣੀ ਨੂੰ ਸਮਝਣਾ ਹੈ, ਉਹ ਕਹਾਣੀ ਦੇ ਪਹਿਲੇ ਭਾਗ ਤੋਂ ਲੈ ਕੇ ਅੱਜ ਤੱਕ ਦੇ ਆਖਰੀ ਭਾਗ ਤੱਕ ਸਾਰੇ ਭਾਗ ਸੁਣੋ, ਕਿਉਂਕਿ ਇਹ ਇੱਕ ਲੜੀਵਾਰ ਨਾਵਲ ਆ ਤੇ ਜਿਹੜਾ ਨਾਵਲ ਆ ਉਹ ਜੇ ਆਪਾਂ ਸ਼ੁਰੂ ਤੋਂ ਪੜ੍ਹਾਂਗੇ ਜਾਂ ਸੁਣਾਂਗੇ, ਫੇਰ ਹੀ ਉਹਦੀ ਜਿਹੜੀ ਸਟੋਰੀ ਆ ਸਮਝ ਆਉਂਦੀ ਆ। ਇਸ ਲਈ ਜਿਹੜੇ ਇਸ ਵੀਡੀਓ ਤੇ ਪਹਿਲੀ ਵਾਰ ਆਏ ਨੇ, ਉਹ ਪਹਿਲਾਂ ਵਾਲੇ ਭਾਗ ਸੁਣਨ, ਫਿਰ ਇਸ ਭਾਗ ਨੂੰ ਦੁਬਾਰਾ ਸੁਣਨ। ਆਪਾਂ ਪਿਛਲੇ ਭਾਗਾਂ ਦੇ ਵਿੱਚ ਪੜ੍ਹਿਆ ਕਿ ਗੁਰਦੇਵ ਸਿੰਘ ਦੀ ਜ਼ਿੰਦਗੀ ਹਨਾ ਕਿਵੇਂ ਸੰਘਰਸ਼ ਭਰੀ ਰਹੀ। ਪਹਿਲੀ ਔਲਾਦ ਉਹਦੀ ਜਿਹੜੀ ਧੀ ਸੀ, ਉਹਦਾ ਵਿਆਹ ਕਰ ਦਿੱਤਾ ਸੀ ਤੇ ਉਹਦੀ ਮੌਤ ਹੋ ਗਈ ਸੀ। ਫਿਰ ਉਸ ਤੋਂ ਬਾਅਦ ਉਹਨਾਂ ਦੇ ਕੋਈ ਬੱਚਾ ਨਹੀਂ ਹੁੰਦਾ ਤੇ ਉਹ ਔਲਾਦ ਲਈ ਦੂਸਰਾ ਵਿਆਹ ਕਰਵਾਉਂਦਾ, ਉਹਦਾ ਵੀ ਤਲਾਕ ਹੋ ਜਾਂਦਾ। ਫਿਰ ਉਹ ਤੀਸਰਾ ਵਿਆਹ ਕਰਵਾਉਂਦਾ, ਉਹਦਾ ਵੀ ਤਲਾਕ ਹੋ ਜਾਂਦਾ ਤੇ ਫਿਰ ਉਹ ਚੌਥਾ ਵਿਆਹ ਜਿਹੜਾ ਉਹਦੀ ਪਹਿਲਾਂ ਵਾਲੀ ਪਤਨੀ ਚਰਨ ਕੌਰ ਦੀ ਮਾਮੇ ਦੀ ਧੀ ਨਾਲ ਕਰਵਾਉਂਦਾ। ਭਾਵੇਂ ਕਿ ਉਹ ਛੋਟੀ ਉਮਰ ਦੀ ਸੀਗੀ ਤੇ ਗੁਰਦੇਵ ਸਿੰਘ ਵੱਡੀ ਉਮਰ ਦਾ ਸੀ, ਪਰ ਫਿਰ ਵੀ ਚਰਨ ਕੌਰ ਤੇ ਰਾਜ ਕੌਰ ਭੈਣਾਂ ਵਾਂਗੂ ਰਹਿੰਦੀਆਂ ਸੀ ਤੇ ਉਹਨਾਂ ਦੀ ਸਿਆਣਪ ਕਰਕੇ ਜਿਹੜਾ ਘਰ ਆ ਉਹ ਚੱਲ ਰਿਹਾ ਸੀ। ਰਾਜ ਕੌਰ ਦੇ ਚਾਰ ਬੱਚੇ ਹੋ ਗਏ ਸੀ ਤੇ ਗੁਰਦੇਵ ਸਿੰਘ ਦੀ ਮੌਤ ਹਾਰਟ ਅਟੈਕ ਨਾਲ ਹੋ ਚੁੱਕੀ ਹੁੰਦੀ ਆ। ਚਰਨ ਕੌਰ ਨੇ ਵੱਡੀ ਬੇਟੀ ਰੀਤ ਨੂੰ ਘਰ ਦੇ ਸਾਰੇ ਕੰਮ ਸਿਖਾਏ ਸੀ। ਉਹ ਕਹਿੰਦੀ ਹੁੰਦੀ ਸੀ ਕਿ ਕੁੜੀਆਂ ਭਾਵੇਂ ਪੜ੍ਹ ਲਿਖ ਜਾਣ, ਪਰ ਘਰ ਦੇ ਉਹਨਾਂ ਨੂੰ ਸਾਰੇ ਕੰਮ ਆਉਣੇ ਚਾਹੀਦੇ ਆ, ਤਾਂ ਕਿ ਉਹਦੀ ਸੱਸ ਅੱਗੇ ਉਹਦੇ ਪਰਿਵਾਰ ਨੂੰ ਤੇ ਕੁੜੀ ਨੂੰ ਸ਼ਰਮਿੰਦਾ ਨਾ ਹੋਣਾ ਪਵੇ। ਇਸ ਲਈ ਉਹਨੇ ਘਰ ਦੇ ਸਿਲਾਈ, ਕਢਾਈ, ਬੁਣਾਈ ਦੇ ਸਾਰੇ ਕੰਮ ਤੇ ਚੁੱਲ੍ਹੇ ਚੌਂਕੇ ਦੇ ਸਾਰੇ ਕੰਮ ਰੀਤ ਨੂੰ ਸਿਖਾ ਦਿੱਤੇ ਸੀ। ਰੀਤ ਆਪਣੀ ਵੱਡੀ ਮਾਂ ਦਾ ਬਹੁਤ ਕਰਦੀ ਸੀ। ਚਰਨ ਕੌਰ ਵੀ ਚਾਰਾਂ ਬੱਚਿਆਂ ਤੇ ਜਾਨ ਵਾਰਦੀ ਸੀ। ਭਾਵੇਂ ਕਿ ਉਹ ਚਾਰਾਂ ਬੱਚਿਆਂ ਨੂੰ ਬਹੁਤ ਪਿਆਰ ਕਰਦੀ ਸੀ, ਪਰ ਉਹ ਵੀ ਰੀਤ ਦੇ ਬਹੁਤ ਨੇੜੇ ਸੀ, ਕਿਉਂਕਿ ਉਹਨੂੰ ਕਿਤੇ ਨਾ ਕਿਤੇ ਆਪਣੀ ਮਰੀ ਹੋਈ ਧੀ ਰੀਤ ਜਿਹੜੀ ਉਹ ਸੁਖਰੀਤ ਵਿੱਚੋਂ ਨਜ਼ਰ ਆਉਂਦੀ ਸੀ। ਰੀਤ ਕੌਰ ਜਦੋਂ 10ਵੀਂ ਕਲਾਸ ਪਾਸ ਕਰ ਗਈ ਤਾਂ ਅੱਗੇ ਉਹਨੂੰ ਸ਼ਹਿਰ ਪੜ੍ਹਨ ਜਾਣਾ ਪੈਣਾ ਸੀ। ਚਰਨ ਕੌਰ ਨਹੀਂ ਸੀ ਇਸ ਗੱਲ ਦੇ ਹੱਕ 'ਚ ਕਿ ਸ਼ਹਿਰ ਪੜ੍ਹਨ ਭੇਜਿਆ ਜਾਵੇ, ਪਰ ਰਾਜ ਕੌਰ ਦਾ ਵੱਡਾ ਮੁੰਡਾ ਕਹਿੰਦਾ ਕਿ ਨਹੀਂ ਬੀਬੀ, ਕੁੜੀਆਂ ਵੀ ਬਹੁਤ ਪੜ੍ਹਦੀਆਂ ਨੇ, ਪੜ੍ਹੇ ਲਿਖੇ ਇਨਸਾਨਾਂ ਦਾ ਹੀ ਜ਼ਮਾਨਾ ਗਾ ਵੀ ਆਪਾਂ ਪੜ੍ਹਾਵਾਂਗੇ। ਉਹਦੀ ਜਿੱਦ ਕਰਕੇ ਚਲੋ ਉਹਨੂੰ ਕਾਲਜ ਪੜ੍ਹਨ ਲਾ ਤਾ। ਪਰ ਚਰਨ ਕੌਰ ਸੀ, ਜਦੋਂ ਉਹ ਤਰੀਕਾਂ ਤੇ ਜਾਂਦੀ ਸੀ ਨਾ ਕਚਹਿਰੀ 'ਚ, ਉਹ ਵੇਖਦੀ ਸੀ ਕਿ ਕਾਲਜ ਦੇ ਵਿੱਚ ਜਿਹੜੇ ਮੁੰਡੇ ਕੁੜੀਆਂ ਉਹ ਇਕੱਠੇ ਤੁਰੇ ਫਿਰਦੇ ਆ ਤੇ ਗੱਲਾਂ ਕਰਦੇ ਆ ਇੱਕ ਦੂਜੇ ਨਾਲ। ਇਸ ਕਰਕੇ ਉਹ ਕੁੜੀਆਂ ਨੂੰ ਪੜ੍ਹਾਉਣ ਦੇ ਹੱਕ 'ਚ ਨਹੀਂ ਸੀ। ਫਿਰ ਵੀ ਉਹਦਾ ਜਿਹੜਾ ਵੱਡਾ ਮੁੰਡਾ ਹੁੰਦਾ, ਉਹ ਆਪਣੀ ਮਾਂ ਨੂੰ ਸਮਝਾ ਲੈਂਦਾ ਤੇ ਆਪਣੀ ਭੈਣ ਨੂੰ ਪੜ੍ਹਨ ਲਾਉਂਦਾ।
ਉਸ ਤੋਂ ਬਾਅਦ ਉਹ ਕਹਿੰਦੀ ਕਿ ਹੁਣ ਚਲੋ ਇਹਨੇ ਦੋ ਕਲਾਸਾਂ ਕਰ ਲਈਆਂ ਤੇ ਹੁਣ ਆਪਾਂ ਇਹਦਾ ਰਿਸ਼ਤਾ ਕਰੀਏ। ਕਈ ਮੁੰਡੇ ਵੇਖੇ ਜਾਂਦੇ ਆ, ਪਰ ਕੋਈ ਵੀ ਰਿਸ਼ਤਾ ਪਸੰਦ ਨਹੀਂ ਆਉਂਦਾ। ਫਿਰ ਇੱਕ ਰਿਸ਼ਤਾ ਵੇਖਿਆ ਜਾਂਦਾ ਤੇ ਉਹ ਪਸੰਦ ਆ ਜਾਂਦਾ। ਰੀਤ ਦਾ ਰਿਸ਼ਤਾ ਜਿਹੜਾ ਕਰ ਦਿੱਤਾ ਜਾਂਦਾ। ਪਹਿਲਾਂ ਉਹਦੀ ਮੰਗਣੀ ਹੋਈ ਤੇ ਸਾਲ ਬਾਅਦ ਉਹਦਾ ਵਿਆਹ ਕਰ ਦਿੱਤਾ ਜਾਂਦਾ। ਰੀਤ ਕੌਰ ਆ ਜਿਹੜੀ ਸਹੁਰੇ ਘਰ ਚਲੀ ਜਾਂਦੀ ਆ ਤੇ ਚਰਨ ਕੌਰ ਰੀਤ ਕੌਰ ਨੂੰ ਬਹੁਤ ਯਾਦ ਕਰਦੀ ਆ। ਰੀਤ ਕੌਰ ਵੀ ਸੋਚਦੀ ਆ ਹਨਾ ਕਿ ਚਲੋ ਭਾਵੇਂ ਉਹ ਆਪਦੇ ਸਹੁਰੇ ਘਰ ਸੁਖੀ ਹੁੰਦੀ ਆ, ਫਿਰ ਵੀ ਉਹ ਆਪਣੀ ਮਾਂ ਨੂੰ ਬਹੁਤ ਯਾਦ ਕਰਦੀ ਆ। ਚਾਰੇ ਬੱਚੇ ਆ ਜਿਹੜੇ, ਉਹਨਾਂ ਨੂੰ ਕਦੇ ਇਹ ਗੱਲ ਨਹੀਂ ਸੀ ਫੀਲ ਹੋਈ ਕਿ ਚਰਨ ਕੌਰ ਸਾਡੀ ਮਤਰੇਈ ਮਾਂ ਗੀ। ਉਹ ਆਪਣੀ ਮਾਂ ਨਾਲੋਂ ਵੀ ਵੱਧ ਚਰਨ ਕੌਰ ਦਾ ਕਰਦੇ ਸੀ। ਉਹ ਚਰਨ ਕੌਰ ਤੋਂ ਮਤਰੇਈ ਮਾਂ ਦੀਆਂ, ਭਗਤ ਪੂਰਨ ਦੀਆਂ ਬਾਤਾਂ ਸੁਣਦੇ ਰਹੇ ਸੀ ਤੇ ਉਹ ਸੋਚਦੇ ਹੁੰਦੇ ਸੀ ਕਿ ਮਾਂ ਤਾਂ ਸਾਨੂੰ ਹਮੇਸ਼ਾ ਮਤਰੇਈ ਮਾਂ ਦੀਆਂ ਬਾਤਾਂ ਜਿਹੜੀਆਂ ਸੁਣਾਉਂਦੀ ਆ, ਉਹਦੇ ਵਿੱਚ ਮਤਰੇਈਆਂ ਮਾਵਾਂ ਬੁਰੀਆਂ ਹੁੰਦੀਆਂ, ਪਰ ਚਰਨ ਕੌਰ ਸਾਡੀ ਮਤਰੇਈ ਮਾਂ ਗੀ ਵੀ ਇਹ ਤਾਂ ਨਹੀਂ ਮਾੜੀ। ਉਹ ਬਹੁਤ ਆਦਰ ਸਤਿਕਾਰ ਕਰਦੇ ਸੀ। ਕਿਸੇ ਗੱਲੋਂ ਜੇ ਰਾਜ ਕੌਰ ਤੇ ਚਰਨ ਕੌਰ ਦੀ ਕੋਈ ਬਹਿਸਬਾਜ਼ੀ ਹੋ ਜਾਂਦੀ ਤਾਂ ਬੱਚੇ ਜਿਹੜੇ ਚਰਨ ਕੌਰ ਦਾ ਸਾਥ ਦਿੰਦੇ ਤੇ ਆਪਣੀ ਮਾਂ ਰਾਜ ਕੌਰ ਨੂੰ ਸਮਝਾ ਬੁਝਾ ਕੇ ਚੁੱਪ ਕਰਾ ਦਿੰਦੇ ਸੀ। ਉਸ ਤੋਂ ਬਾਅਦ ਜਿਹੜਾ ਬੇਟਾ ਗਾ, ਰੀਤ ਤੋਂ ਛੋਟਾ ਬੇਟਾ ਬਲਜੀਤ, ਉਹਦੇ ਵਿਆਹ ਦੀ ਵਾਰੀ ਆਉਂਦੀ ਆ। ਪਹਿਲਾਂ ਤਾਂ ਉਹ ਮੰਨਦਾ ਨਹੀਂ ਕਿ ਮੈਂ ਵਿਆਹ ਨਹੀਂ ਕਰਾਉਣਾ। ਫਿਰ ਚਰਨ ਕੌਰ ਕਹਿੰਦੀ ਕਿ ਮੇਰੇ ਜਿਉਂਦੇ ਜਿਉਂਦੇ ਵਿਆਹ ਕਰਾ ਲਾ, ਵੀ ਮੈਂ ਤੇਰਾ ਵਿਆਹ ਕਰਨਾ ਚਾਹੁੰਦੀ ਆ। ਤੇ ਉਹਦੇ ਵਾਸਤੇ ਬਹੁਤ ਕੁੜੀਆਂ ਵੇਖੀਆਂ ਜਾਂਦੀਆਂ। ਹਰ ਵਾਰ ਰੀਤ ਨੂੰ ਬੁਲਾਇਆ ਜਾਂਦਾ ਕੁੜੀ ਵੇਖਣ, ਪਰ ਬਲਜੀਤ ਦੇ ਕੋਈ ਵੀ ਕੁੜੀ ਪਸੰਦ ਨਹੀਂ ਆਉਂਦੀ। ਤੇ ਹੁਣ ਜਦੋਂ ਇਸ ਵਾਰ ਕੁੜੀ ਵੇਖਣੀ ਸੀ ਤਾਂ ਰੀਤ ਨੇ ਜਵਾਬ ਦਿੱਤਾ, ਕਹਿੰਦੀ ਤੁਸੀਂ ਮੇਰੀ ਤੇ ਮੇਰੇ ਸਹੁਰੇ ਪਰਿਵਾਰ ਦੀ ਬੇਇੱਜ਼ਤੀ ਕਰਾ ਦਿੰਦੇ ਹੋ, ਤੁਸੀਂ ਕੁੜੀ ਵੇਖ ਕੇ ਛੱਡ ਆਉਂਦੇ ਹੋ ਕਿ ਤੁਸੀਂ ਆਪੇ ਵੇਖ ਆਓ ਕੁੜੀ, ਤੁਸੀਂ ਹੁਣ ਕੋਈ ਵੀ ਰਿਸ਼ਤਾ ਵੇਖਣ ਜਾਓਗੇ ਆਪ ਜਾਓਗੇ, ਵੀ ਮੈਂ ਨਹੀਂ ਜਾਂਦੀ ਹੈਗੀ। ਚਲੋ ਇਸ ਵਾਰ ਜਿਹੜਾ ਬਲਜੀਤ ਆ ਉਹ ਕੁੜੀ ਵੇਖਣ ਜਾਂਦਾ ਤੇ ਉਹਦੇ ਪਸੰਦ ਆ ਜਾਂਦੀ ਆ ਤੇ ਸ਼ਗਨ ਕਰ ਆਉਂਦੇ ਆ ਤੇ 6 ਮਹੀਨਿਆਂ ਦੇ ਬਾਅਦ ਉਹਦਾ ਵੀ ਵਿਆਹ ਹੋ ਜਾਂਦਾ। ਵਿਆਹ ਹੋਣ ਤੋਂ ਬਾਅਦ ਜਿਹੜਾ ਬਲਜੀਤ ਆ ਉਹ ਵਿਦੇਸ਼ ਚਲਿਆ ਜਾਂਦਾ। ਉਹਦੀ ਪਤਨੀ ਆ ਜਿਹੜੀ ਉਹ ਘਰ ਦੇ ਵਿੱਚ ਰਹਿੰਦੀ ਆ। ਉਹ ਆਪਣੀਆਂ ਦੋਨਾਂ ਸੱਸਾਂ ਦਾ ਬਹੁਤ ਆਦਰ ਸਤਿਕਾਰ ਕਰਦੀ ਆ ਤੇ ਰੀਤ ਆਪਣੀ ਭਰਜਾਈ ਨੂੰ ਕਹਿੰਦੀ ਆ ਕਿ ਛੋਟੀ ਮਾਂ ਨੂੰ ਤਾਂ ਭਾਵੇਂ ਕਦੇ ਕੁਛ ਕਹਿ ਲਈਂ, ਪਰ ਸਾਡੀ ਵੱਡੀ ਮਾਂ ਨੂੰ ਨਾ ਕਦੇ ਵੀ ਤੂੰ ਪਲਟ ਕੇ ਜਵਾਬ ਨਾ ਦੇਈਂ, ਵੀ ਅਸੀਂ ਇਹਦਾ ਬਹੁਤ ਸਤਿਕਾਰ ਕਰਦੇ ਹਾਂ। ਤੇ ਜਿਹੜੀ ਨੂੰਹ ਸੀ ਉਹ ਵੀ ਚਰਨ ਕੌਰ ਦਾ ਬਹੁਤ ਕਰਦੀ ਸੀ, ਉਹਨੂੰ ਹਰ ਇੱਕ ਗੱਲ ਪੁੱਛ ਕੇ ਕਰਦੀ ਸੀ। ਰਾਜ ਕੌਰ ਨੇ ਵੀ ਕਦੇ ਇਸ ਗੱਲ ਦਾ ਸ਼ਰੀਕਾ ਨਹੀਂ ਕੀਤਾ ਸੀ। ਰੀਤ ਤੇ ਬਲਜੀਤ ਦੇ ਵਿਆਹ ਦੇ ਸਾਰੇ ਸ਼ਗਨ ਚਰਨ ਕੌਰ ਨੇ ਕੀਤੇ ਸੀ। ਰਾਜ ਕੌਰ ਨੇ ਇੱਕ ਗੱਲ ਦਾ ਵੀ ਸ਼ਿਕਵਾ ਨਹੀਂ ਕੀਤਾ ਸੀ ਕਿ ਬੱਚੇ ਤਾਂ ਮੇਰੇ ਆ, ਵੀ ਮੇਰੇ ਤੋਂ ਕਿਉਂ ਨਹੀਂ ਸ਼ਗਨ ਕਰਾਏ। ਉਹ ਆਪਣੀ ਵੱਡੀ ਭੈਣ ਦਾ ਬਹੁਤ ਜ਼ਿਆਦਾ ਕਰਦੀ ਸੀ। ਚਲੋ ਦੋ ਬੱਚਿਆਂ ਦੇ ਵਿਆਹ ਹੋ ਜਾਂਦੇ ਆ। ਜਿਹੜਾ ਵੱਡੀ ਨੂੰਹ ਆ ਉਹਦੇ ਕੋਲੇ ਇੱਕ ਬੇਟਾ ਹੋ ਜਾਂਦਾ ਤੇ ਅਗਲੇ ਸਾਲ ਜਿਹੜਾ ਉਹਦਾ ਮੁੰਡਾ ਗਾ ਚਰਨ ਕੌਰ ਦਾ, ਉਹ ਵਿਦੇਸ਼ ਤੋਂ ਆਉਂਦਾ ਤੇ ਉਹ 2-3 ਮਹੀਨੇ ਰਹਿ ਕੇ ਜਾਂਦਾ। ਇੰਗਲੈਂਡ ਦੇ ਵਿੱਚ ਗਿਆ ਹੋਇਆ ਸੀ ਉਹ। ਤੇ ਜਿਹੜੀ ਉਹਦੀ ਨੂੰਹ ਹੁੰਦੀ ਆ, ਉਹ ਬਹੁਤ ਆਪਣੀਆਂ ਸੱਸਾਂ ਦਾ ਸਤਿਕਾਰ ਕਰਦੀ ਆ ਤੇ ਉਹ ਫਿਰ ਆਪਣੀ ਘਰ ਵਾਲੀ ਨੂੰ ਕਹਿੰਦਾ ਕਿ ਜਦੋਂ ਵੀ ਮੈਂ ਤੈਨੂੰ ਪੈਸੇ ਭੇਜਦਾ ਹਨਾ, ਤਾਂ ਜਿਹੜੀਆਂ ਦੋਨੋਂ ਮਾਵਾਂ ਨੇ ਉਹਨਾਂ ਨੂੰ ਦੋਨਾਂ ਨੂੰ ਬਰਾਬਰ ਬਰਾਬਰ ਵੰਡ ਦਿਆ ਕਰ ਉਹਨਾਂ ਦੇ ਘਰ ਖਰਚ ਲਈ। ਭਾਵੇਂ ਕਿ ਉਹਨਾਂ ਦਾ ਜਿਹੜਾ ਛੋਟਾ ਮੁੰਡਾ ਸੀ, ਉਹ ਵੀ ਕੰਮ ਕਰਦਾ ਸੀ, ਪੋਲਟਰੀ ਫਾਰਮ ਸੀ ਉਹਦਾ, ਪਰ ਉਹ ਆਪਣੀਆਂ ਮਾਵਾਂ ਦੇ ਖਰਚੇ ਲਈ ਅਲੱਗ ਪੈਸੇ ਭੇਜਦਾ ਸੀ। ਭਾਵੇਂ ਕਿ ਮਾਵਾਂ ਨੇ ਕਿਤੇ ਨਹੀਂ ਪੈਸੇ ਵਰਤਣੇ ਹੁੰਦੇ ਹਨਾ, ਉਹ ਬੱਚਿਆਂ ਲਈ ਹੀ ਸਾਂਭ ਕੇ ਰੱਖਦੀਆਂ, ਪਰ ਉਸ ਮੁੰਡੇ ਨੇ ਕਦੇ ਐਂ ਨਹੀਂ ਸੋਚਿਆ ਸੀ। ਉਹ ਸੋਚਦਾ ਸੀ ਕਿ ਮੇਰੀਆਂ ਮਾਵਾਂ ਨੇ ਮੇਰੇ ਲਈ ਬਹੁਤ ਕੀਤਾ ਗਾ, ਇਸ ਲਈ ਉਹਨਾਂ ਨੂੰ ਪੈਸੇ ਭੇਜਦਾ ਰਹਿੰਦਾ ਸੀ। ਹੁਣ ਬਲਜੀਤ ਸਿੰਘ ਆ ਜਿਹੜਾ ਦੁਬਾਰਾ ਵਿਦੇਸ਼ ਚਲਿਆ ਜਾਂਦਾ ਤੇ ਬਾਅਦ ਦੇ ਵਿੱਚ ਉਹਦੇ ਪਤਨੀ ਦੀ ਕੁੱਖੋਂ ਇੱਕ ਬੇਟੀ ਜਨਮ ਲੈਂਦੀ ਆ। ਚਰਨ ਕੌਰ ਪੋਤੇ ਪੋਤੀ ਵਾਲੀ ਹੋ ਗਈ ਸੀ ਤੇ ਰੀਤ ਦੇ ਵੀ ਇੱਕ ਬੇਟਾ ਹੋ ਜਾਂਦਾ। ਹੁਣ ਉਹ ਪੋਤੇ ਦੋਹਤਿਆਂ ਵਾਲੀ ਹੋ ਗਈ ਸੀ ਤੇ ਉਹ ਆਪਣੇ ਪੋਤੇ ਦੋਹਤਿਆਂ ਨੂੰ ਚੱਕ ਕੇ ਗਲੀ ਦੇ ਵਿੱਚ ਆਂਢ ਗੁਆਂਢ 'ਚ ਸਾਰੇ ਕਿਤੇ ਘੁਮਾ ਲਿਆਉਂਦੀ ਸੀ ਤੇ ਉਹ ਆਖਦੀ ਸੀ ਆਪਦੇ ਸ਼ਰੀਕੇ ਕਬੀਲੇ 'ਚ ਕਿ ਪਿੰਡ ਦੀਆਂ ਔਰਤਾਂ ਤਾਂ ਮੈਥੋਂ ਆਪਦੇ ਬੱਚੇ ਲੁਕੋ ਲੁਕੋ ਰੱਖਦੀਆਂ ਸੀ, ਵੀ ਹੁਣ ਤਾਂ ਮੇਰੇ ਘਰੇ ਭਾਗ ਲੱਗੇ ਆ, ਸੁੱਖ ਨਾਲ ਚਾਰ ਮੇਰੇ ਜਵਾਕ ਆ ਤੇ ਦੋਹਤੇ ਪੋਤੇ ਹੋ ਗਏ, ਵੀ ਮੈਂ ਤਾਂ ਜਵਾਕਾਂ 'ਚ ਖੇਡਦੀ ਆ। ਤਾਂ ਜਿਹੜੀਆਂ ਗੁਆਂਢਣਾਂ ਸੀ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਕਿ ਇਹ ਸਾਨੂੰ ਸੁਣਾਉਂਦੀ ਆ, ਪਰ ਉਹ ਉਹਦੇ ਨਾਲ ਕਦੇ ਵਿਗਾੜਦੀਆਂ ਨਹੀਂ ਸੀ, ਉਹ ਮਿੱਠੀਆਂ ਰਹਿੰਦੀਆਂ ਸੀ ਉਹਦੇ ਨਾਲ। ਤੇ ਚਰਨ ਕੌਰ ਦਾ ਸੁਭਾਅ ਸੀ ਜਿਹੜਾ, ਉਹਨੇ ਕੰਮ ਨਹੀਂ ਸੀ ਛੱਡਿਆ ਤੇ ਰਾਜ ਕੌਰ ਨੂੰ ਉਹਨੇ ਕਦੇ ਨਾ ਤਾਂ ਬਾਹਰ ਜਾਣ ਦਿੱਤਾ ਸੀ ਤੇ ਰਾਜ ਕੌਰ ਤੇ ਵੀ ਪੂਰੀ ਮੁਖਤਿਆਰੀ ਉਹਦੀ ਸੀ, ਪਰ ਰਾਜ ਕੌਰ ਨੇ ਵੀ ਕਦੇ ਪਲਟ ਕੇ ਜਵਾਬ ਨਹੀਂ ਦਿੱਤਾ ਸੀ। ਚਾਰੇ ਪਾਸੇ ਚਰਨ ਕੌਰ ਨਿਗਾਹ ਰੱਖਦੀ ਸੀ। ਪੋਲਟਰੀ ਫਾਰਮ ਤੇ ਜੇ ਕੋਈ ਬੰਦਾ ਆਉਂਦਾ ਸੀ, ਉਸ ਗੱਲ ਦਾ ਵੀ ਹਿਸਾਬ ਕਿਤਾਬ ਰੱਖਦੀ ਸੀ ਤੇ ਉਹਨਾਂ ਰਾਜ ਕੌਰ ਨਾਲ ਸੱਸਾਂ ਵਾਲਾ ਸਲੂਕ ਕਰਦੀ ਸੀ। ਵੀ ਜੇ ਮੰਨ ਲਵੋ ਕਈ ਵਾਰੀ ਕੋਈ ਪੋਲਟਰੀ ਫਾਰਮ ਤੇ ਹਨਾ ਆਂਡੇ ਜਾਂ ਮੁਰਗੇ ਲੈਣ ਆਉਂਦਾ, ਤਾਂ ਉਹ ਇਸ ਗੱਲ ਦਾ ਧਿਆਨ ਰੱਖਦੀ ਕਿ ਰਾਜ ਕੌਰ ਆ ਜਿਹੜੀ ਪੈਸੇ ਆਪਦੇ ਕੋਲੇ ਨਾ ਰੱਖ ਲਏ। ਉਹ ਸਾਰਾ ਪੋਲਟਰੀ ਫਾਰਮ ਦਾ ਹਿਸਾਬ ਕਿਤਾਬ ਤੇ ਖੇਤੀਬਾੜੀ ਦਾ ਜਿੰਨਾ ਵੀ ਸੀ, ਉਹ ਆਪਦੇ ਪੋਤੇ ਤੋਂ, ਮਤਲਬ ਪੁੱਤ ਤੋਂ ਹਿਸਾਬ ਕਿਤਾਬ ਲੈਂਦੀ ਰਹਿੰਦੀ ਸੀ। ਪਰ ਪਰਿਵਾਰ ਵਾਲੇ ਉਹ 'ਤੇ ਕਦੇ ਇਤਰਾਜ਼ ਨਹੀਂ ਕਰਦੇ ਸੀਗੇ, ਉਹਦੀ ਬਹੁਤ ਇੱਜ਼ਤ ਕਰਦੇ ਸੀ। ਇਸੇ ਤਰ੍ਹਾਂ ਸਮਾਂ ਲੰਘਦਾ ਗਿਆ। ਫਿਰ ਜਿਹੜੀ ਛੋਟੀ ਕੁੜੀ ਸੀ ਉਹਦਾ ਵਿਆਹ ਵੀ ਕਰ ਦਿੱਤਾ ਤੇ ਜਿਹੜਾ ਛੋਟਾ ਮੁੰਡਾ ਸੀ ਉਹਦੇ ਵਾਸਤੇ ਕੁੜੀ ਵੇਖੀ ਗਈ। ਘਰ ਦੀ ਵੱਡੀ ਨੂੰਹ ਨੇ ਹੀ ਉਹਦੇ ਵਾਸਤੇ ਰਿਸ਼ਤਾ ਜਿਹੜਾ ਵੇਖਿਆ ਤੇ ਕੁੜੀ ਪਸੰਦ ਆ ਗਈ। ਛੋਟੀ ਨੂੰਹ ਵੀ ਘਰ ਦੇ ਵਿੱਚ ਆ ਗਈ। ਵੱਡਾ ਮੁੰਡਾ ਵਿਦੇਸ਼ ਗਿਆ ਹੁੰਦਾ ਤੇ ਛੋਟਾ ਪੋਲਟਰੀ ਫਾਰਮ ਦਾ ਕੰਮ ਕਰਦਾ। ਚਲੋ ਘਰ ਪਰਿਵਾਰ ਵਧੀਆ ਚੱਲਦਾ ਤੇ ਛੋਟੀ ਨੂੰਹ ਦੇ ਵੀ ਦੋ ਬੱਚੇ ਹੋ ਜਾਂਦੇ ਆ। ਜਦੋਂ ਦੋ ਬੱਚੇ ਹੁੰਦੇ ਆ ਤਾਂ ਫਿਰ ਜਿਹੜਾ ਛੋਟਾ ਬੇਟਾ ਉਹ ਵੀ ਇੰਗਲੈਂਡ ਚਲਿਆ ਜਾਂਦਾ, ਉਹਦਾ ਭਰਾ ਉਹਨੂੰ ਬੁਲਾ ਲੈਂਦਾ। ਹੁਣ ਘਰ ਦੇ ਵਿੱਚ ਫਿਰ ਦੋਨੋਂ ਨੂੰਹਾਂ ਤੇ ਦੋਨੋਂ ਸੱਸਾਂ ਰਹਿ ਗਈਆਂ ਸੀ। ਚਰਨ ਕੌਰ ਹੋਰ ਜ਼ਿੰਮੇਵਾਰੀ ਨਾਲ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਂਦੀ ਸੀ। ਘਰ ਦੇ ਨਾਲ ਨਾ ਉਹਦੇ ਦਿਓਰ ਦਾ ਤੇ ਜੇਠ ਦਾ ਘਰ ਸੀ, ਉਹਦਾ ਕੋਈ ਕੰਧ ਕੁੰਧ ਦਾ ਰੌਲਾ ਚੱਲਦਾ ਸੀਗਾ ਤੇ ਉਹ ਰਸਤਾ ਵਗੈਰਾ ਨਹੀਂ ਦਿੰਦੇ ਸੀ। ਤੇ ਚਰਨ ਕੌਰ ਨੇ ਕੋਰਟ ਕੇਸ ਕਰਤਾ ਉਹਨਾਂ ਤੇ। ਕੋਰਟ ਕੇਸ ਕੀਤਾ, ਚਲੋ ਲੜਾਈ ਹੁੰਦੀ ਰਹੀ, ਪੁਲਿਸ ਆਉਂਦੀ ਰਹੀ ਹਨਾ, ਤੇ ਜਿਹੜੇ ਉਹ ਸ਼ਰੀਕ ਸੀ ਉਹਨਾਂ ਨੇ ਬੜਾ ਦਬਾਅ ਪਾਇਆ ਕਿ ਚਰਨ ਕੌਰ ਕਿਸੇ ਤਰ੍ਹਾਂ ਜਿਹੜਾ ਰਾਜੀਨਾਮਾ ਕਰ ਲਏ, ਪਰ ਚਰਨ ਕੌਰ ਨੇ ਆਪਣਾ ਹੱਕ ਲੈਣ ਤੇ ਅੜੀ ਰਹੀ, ਉਹਨੇ ਰਾਜੀਨਾਮਾ ਨਹੀਂ ਕੀਤਾ।
ਜਦੋਂ ਨਾ ਉਹਨਾਂ ਦੀ ਕੰਧ ਕੁੰਧ ਦਾ ਕੋਈ ਰੌਲਾ ਚੱਲਦਾ ਸੀ ਤੇ ਰਾਜ ਕੌਰ ਆ ਜਿਹੜੀ ਉਹ ਕਚਹਿਰੀ ਚਲੀ ਜਾਂਦੀ ਹੈ ਕੇਸ ਨਿਬੇੜਨ, ਮਤਲਬ ਕੇਸ ਦੀ ਪੈਰਵਾਈ ਕਰਨ, ਕਿ ਪੁਲਿਸ ਨੂੰ ਹਨਾ ਦਰਖਾਸਤ ਦੇ ਕੇ ਆਉਣੀ ਆ ਵੀ ਸਾਡੇ ਨਾਲ ਧੱਕਾ ਕਰਦੇ ਆ। ਚਰਨ ਕੌਰ ਤੇ ਉਹਦੀ ਨੂੰਹ ਆ ਜਿਹੜੀ, ਉਹ ਪੂਰਾ ਲੜਦੀਆਂ ਆਪਦੇ ਸ਼ਰੀਕਾਂ ਨਾਲ। ਤੇ ਚਰਨ ਕੌਰ ਦੀ ਜਿਹੜੀ ਵੱਡੀ ਨੂੰਹ ਹੁੰਦੀ ਆ, ਉਹ ਆਪਣੇ ਪਤੀ ਕੋਲੇ ਇੰਗਲੈਂਡ ਚਲੀ ਗਈ ਹੁੰਦੀ ਆ, ਛੋਟੀ ਨੂੰਹ ਇਹਨਾਂ ਕੋਲ ਹੀ ਹੁੰਦੀ ਆ। ਇਹਨਾਂ ਦੋਨਾਂ ਸੱਸ ਨੂੰਹਾਂ ਨੇ ਹਨਾ ਉਹਨਾਂ ਨੂੰ ਕੰਧ ਨਹੀਂ ਕੱਢਣ ਦਿੱਤੀ। ਜਦੋਂ ਉਹ ਕੰਧ ਕੱਢਦੇ ਸੀ ਤਾਂ ਇਹ ਢਾਹ ਦਿੰਦੀਆਂ ਸੀਗੀਆਂ ਤੇ ਉਹਨਾਂ ਨੇ ਬੜਾ ਇਹਨਾਂ ਨਾਲ ਹੱਥੋਂ ਪਾਈ ਕੀਤੀ ਤੇ ਇਹ ਪੂਰਾ ਅੜੀਆਂ ਰਹੀਆਂ ਬੰਦਿਆਂ ਵਾਂਗੂ। ਤੇ ਜਦੋਂ ਉਹਨਾਂ ਨੂੰ ਲੱਗਿਆ ਵੀ ਹਨਾ ਇਹ ਹਟਦੀਆਂ ਨਹੀਂ ਹੈਗੀਆਂ, ਵੀ ਕੱਲ੍ਹ ਨੂੰ ਸਾਡੇ ਤੇ ਕਾਰਵਾਈ ਨਾ ਕਰ ਦੇਣ ਵੀ ਇਹਨਾਂ ਨੇ ਸਾਡੇ ਨਾਲ ਹੱਥੋਂ ਪਾਈ ਕੀਤੀ, ਇੱਕ ਵਾਰ ਤਾਂ ਉਹ ਹਟ ਗਏ। ਤੇ ਉਸ ਤੋਂ ਥੋੜ੍ਹੇ ਦਿਨਾਂ ਬਾਅਦ ਜਿਹੜਾ ਚਰਨ ਕੌਰ ਦਾ ਛੋਟਾ ਮੁੰਡਾ ਉਹ ਵਿਦੇਸ਼ ਤੋਂ ਆਇਆ ਹੁੰਦਾ ਤੇ ਚਰਨ ਕੌਰ ਨੂੰ ਚਾਅ ਚੜ੍ਹ ਜਾਂਦਾ। ਉਹ ਆਇਆ ਤਾਂ 5 ਦਿਨਾਂ ਦੀ ਛੁੱਟੀ ਸੀ, ਉਹ ਆਪਣੀ ਪਤਨੀ ਦੇ ਫਾਰਮ ਭਰਨ ਆਇਆ ਸੀਗਾ ਕਿ ਉਹਦਾ ਵੀਜ਼ਾ ਲੱਗ ਸਕੇ। ਪਰ ਜਿਹੜੇ ਸ਼ਰੀਕ ਸੀ, ਜਿਨ੍ਹਾਂ ਨਾਲ ਰੌਲਾ ਚੱਲਦਾ ਸੀ, ਉਹਨਾਂ ਨੇ ਉਹ 'ਤੇ ਝੂਠਾ ਪਰਚਾ ਪਵਾਤਾ ਮੁੰਡੇ 'ਤੇ, ਕਹਿਤਾ ਕਿ ਇਹ ਸਾਡੇ ਘਰੇ ਸਾਡੀ ਨੂੰਹ ਦੀ ਇੱਜ਼ਤ ਲੁੱਟਣ ਆਇਆ ਸੀ। ਤੇ ਜਦੋਂ ਪੁਲਿਸ ਘਰੇ ਆ ਜਾਂਦੀ ਆ ਹਨਾ, ਤੇ ਉਹ ਮੁੰਡਾ ਜਿਹੜਾ ਚੰਡੀਗੜ੍ਹ ਗਿਆ ਹੁੰਦਾ, ਉਹਨੂੰ ਤਾਂ ਪਤਾ ਵੀ ਨਹੀਂ ਹੁੰਦਾ। ਉਹ ਆਪਣੀ ਜਿਹੜੀ ਪਤਨੀ ਨੂੰ ਲੈ ਕੇ ਚੰਡੀਗੜ੍ਹ ਆਪਦਾ ਕੋਈ ਪਾਸਪੋਰਟ ਵਗੈਰਾ ਦਾ ਕੰਮ ਕਰਾਉਣ ਗਿਆ ਹੁੰਦਾ। ਤੇ ਚਰਨ ਕੌਰ ਪੁੱਛਦੀ ਆ ਕਿ ਪੁਲਿਸ ਨੂੰ ਹਨਾ ਵੀ ਕਿਵੇਂ ਆਏ ਹੋ? ਉਹ ਕਹਿੰਦੇ ਵੀ ਤੁਹਾਡੇ ਜਿਹੜੇ ਸਕੇ ਆ, ਉਹਨਾਂ ਨੇ ਇਹ 'ਤੇ, ਤੁਹਾਡੇ ਮੁੰਡੇ ਤੇ ਇਸ ਗੱਲ ਦਾ ਇਲਜ਼ਾਮ ਲਾਇਆ ਵੀ ਉਹ ਉਹਨਾਂ ਦੀ ਵਹੁਟੀ ਨਾਲ ਛੇੜਛਾੜ ਕਰਦਾ, ਧੱਕੇਸ਼ਾਹੀ ਕਰਦਾ ਸੀਗਾ। ਤੇ ਉਹ ਸੁਣ ਕੇ ਉਹ ਕਹਿੰਦੀ ਵੀ ਮੇਰਾ ਮੁੰਡਾ ਤਾਂ ਦੁੱਧ ਧੋਤਾ ਗਾ, ਵੀ ਇਹੋ ਜਿਹੀ ਗੱਲ ਹੀ ਨਹੀਂ ਕਦੇ ਹੋਈ, ਵੀ ਹੁਣ ਤਾਂ ਉਹ ਵਿਆਹਿਆ ਵਰਿਆ, ਵੀ ਉਹਨੇ ਤਾਂ ਕੁਆਰੇ ਹੁੰਦੇ ਨੇ ਕਦੇ ਕੋਈ ਗਲਤੀ ਨਹੀਂ ਕੀਤੀ। ਉਹ ਕਹਿੰਦੀ ਵੀ ਇਹ ਤਾਂ ਜਾਣ ਬੁੱਝ ਕੇ ਸਾਡੇ ਨਾਲ ਦੁਸ਼ਮਣੀ ਮੁੱਲ ਲੈਂਦੇ ਆ, ਵੀ ਅਸੀਂ ਇਹਨਾਂ ਨੂੰ ਕੰਧ ਨਹੀਂ ਕੱਢਣ ਦਿੱਤੀ। ਪਰ ਪੁਲਿਸ ਕਹਿੰਦੀ ਵੀ ਜਦੋਂ ਹੁਣ ਕੇਸ ਦਰਜ ਕੀਤਾ ਵੀ ਇੱਕ ਵਾਰੀ ਤਾਂ ਪੇਸ਼ ਕਰਨਾ ਪਊਗਾ। ਤੇ ਇਹ ਕਹਿ ਕੇ ਪੁਲਿਸ ਤਾਂ ਚਲੀ ਜਾਂਦੀ ਆ, ਪਰ ਚਰਨ ਕੌਰ ਆ ਜਿਹੜੀ ਉਹ ਬਹੁਤ ਟੈਨਸ਼ਨ ਲੈ ਜਾਂਦੀ ਆ ਤੇ ਉਹਨੂੰ ਅਧਰੰਗ ਦਾ ਦੌਰਾ ਪੈ ਜਾਂਦਾ। ਜਦੋਂ ਉਹ ਅਧਰੰਗ ਦਾ ਦੌਰਾ ਪੈਂਦਾ ਤੇ ਉਹਦੇ ਪੁੱਤ ਤੇ ਨੂੰਹ ਵੀ ਚੰਡੀਗੜ੍ਹ ਤੋਂ ਵਾਪਸ ਆ ਜਾਂਦੇ ਆ। ਉਹ ਜਦੋਂ ਵੇਖਦੇ ਆ ਰਾਜ ਕੌਰ ਆ ਜਿਹੜੀ ਚਰਨ ਕੌਰ ਨੂੰ ਹਿਲਾ ਰਹੀ ਹੁੰਦੀ ਆ ਤੇ ਪੁੱਛਦੀ ਆ ਕਿ ਭੈਣੇ ਤੈਨੂੰ ਕੀ ਹੋ ਗਿਆ? ਜਦੋਂ ਉਹਦਾ ਮੁੰਡਾ ਆ ਕੇ ਵੇਖਦਾ ਹਨਾ ਕਿ ਵੀ ਮਾਤਾ ਨੂੰ ਕੀ ਹੋ ਗਿਆ, ਤੇ ਉਹਨੂੰ ਗੱਡੀ 'ਚ ਬਿਠਾਉਂਦਾ ਤੇ ਹਸਪਤਾਲ ਲੈ ਜਾਂਦਾ। ਹਸਪਤਾਲ ਲਿਜਾ ਕੇ ਡਾਕਟਰ ਕਹਿੰਦੇ ਆ ਕਿ ਇਹਨੂੰ ਅਧਰੰਗ ਹੋ ਗਿਆ, ਵੀ ਅਟੈਕ ਹੋ ਗਿਆ, ਵੀ ਹੁਣ ਇਹ ਠੀਕ ਨਹੀਂ ਹੋਊਗੀ ਤੇ ਇਹਨੂੰ ਘਰੇ ਲੈ ਜਾਓ। ਚਲੋ ਘਰੇ ਤਾਂ ਲੈ ਆਉਂਦਾ। ਘਰੇ ਲਿਆ ਕੇ ਹਨਾ ਚਰਨ ਕੌਰ ਆ ਜਿਹੜੀ ਉਹ ਇੱਕ ਪਾਸੇ ਵੇਖਦੀ ਰਹਿੰਦੀ ਆ ਤੇ ਉਹਨੂੰ ਕੋਈ ਇਸ਼ਾਰੇ ਵੀ ਸਮਝ ਨਹੀਂ ਆਉਂਦੇ। ਚਰਨ ਕੌਰ ਦੀ ਇਹ ਹਾਲਤ ਵੇਖ ਕੇ ਜਿਹੜੀ ਨੂੰਹ ਆ ਉਹ ਕਹਿੰਦੀ ਵੀ ਇਹਨੂੰ ਆਪਾਂ ਹਸਪਤਾਲ ਦੇ ਵਿੱਚ ਹੀ ਦਾਖਲ ਰੱਖਣਾ ਸੀ, ਵੀ ਲੋਕ ਕਹਿਣਗੇ ਵੀ ਮਤਰੇਈ ਮਾਂ ਹੀ ਸਮਝ ਲਈ ਹਨਾ, ਵੀ ਇਹਦਾ ਇਲਾਜ ਨਹੀਂ ਕਰਾਇਆ ਚੰਗੀ ਤਰ੍ਹਾਂ। ਉਹ ਚਲੋ ਫਿਰ ਉਹਨੂੰ ਦੁਬਾਰਾ ਹਸਪਤਾਲ 'ਚ ਲੈ ਜਾਂਦੇ ਆ। ਹਸਪਤਾਲ 'ਚ ਉਹਨੂੰ 2 ਦਿਨ ਐਡਮਿਟ ਰੱਖਿਆ ਜਾਂਦਾ, ਪਰ ਉਹਦੀ ਹਾਲਤ ਦੇ ਵਿੱਚ ਕੋਈ ਸੁਧਾਰ ਨਹੀਂ ਆਉਂਦਾ। ਤੇ ਉਸੇ ਹਸਪਤਾਲ ਦੇ ਵਿੱਚ ਕੋਈ ਹੋਰ ਮਰੀਜ਼ ਹੁੰਦਾ, ਉਹ ਕਹਿੰਦਾ, ਬੰਦਾ ਕਹਿੰਦਾ ਵੀ ਇਹ ਠੀਕ ਨਹੀਂ ਹੋਣੀ, ਵੀ ਤੁਸੀਂ ਇਹਨੂੰ ਘਰੇ ਲਿਜਾ ਕੇ ਸੇਵਾ ਕਰ ਲਓ, ਵੀ ਕਈ ਵਾਰੀ ਕੋਈ ਇਨਸਾਨ ਹਨਾ ਉਹਨੇ ਆਪਣੇ ਘਰ ਦੇ ਵਿੱਚ ਹੀ ਆਖਰੀ ਸਾਹ ਲੈਣੇ ਹੁੰਦੇ ਆ, ਵੀ ਨਾਲੇ ਜੇ ਹਨਾ ਤੁਹਾਡਾ ਕੋਈ ਰਿਸ਼ਤੇਦਾਰ ਜਿਹੜਾ ਕੋਈ ਨੇੜਲਾ ਹੈਗਾ, ਤੁਸੀਂ ਉਹਨੂੰ ਬੁਲਾ ਕੇ ਇਹਨੂੰ ਮਿਲਾ ਦਿਓ। ਤੇ ਜਿਹੜਾ ਮੁੰਡਾ ਉਹ ਆਪਣੀ ਭੈਣ ਰੀਤ ਨੂੰ ਤੇ ਛੋਟੀ ਭੈਣ ਨੂੰ ਫੋਨ ਕਰ ਦਿੰਦਾ। ਦੋਨੋਂ ਕੁੜੀਆਂ ਤੇ ਜਵਾਈ ਆ ਜਿਹੜੇ ਉਹ ਆ ਜਾਂਦੇ ਆ।
ਚਰਨ ਕੌਰ ਨੂੰ ਘਰੇ ਲਿਆਂਦਾ ਜਾਂਦਾ। ਘਰੇ ਲਿਆ ਕੇ ਚਲੋ ਉਹਦੇ ਮੂੰਹ 'ਚ ਪਾਣੀ ਪੂਣੀ ਪਾਉਂਦੇ ਆ, ਹੈ ਨਾ, ਉਹਨੂੰ ਪੁੱਛਦੇ ਆ ਕਿ ਤੈਨੂੰ ਮਾਂ ਪਤਾ ਨਹੀਂ ਲੱਗਦਾ ਕਿ ਅਸੀਂ ਕੌਣ ਆ, ਪਰ ਉਹ ਇੱਦਾਂ ਹੀ ਵੇਖਦੀ ਰਹਿੰਦੀ ਆ। ਜਦੋਂ ਰੀਤ ਆ ਜਾਂਦੀ ਆ ਤਾਂ ਰੀਤ ਆਪਣੀ ਮਾਂ ਦਾ ਹੱਥ ਫੜ ਕੇ ਕਹਿੰਦੀ ਆ ਕਿ ਮਾਂ। ਜਦੋਂ ਉਹ ਮਾਂ ਕਹਿੰਦੀ ਆ ਤਾਂ ਚਰਨ ਕੌਰ ਆ ਜਿਹੜੀ ਇੱਕ ਲੰਬਾ ਸਾਹ ਲੈਂਦੀ ਆ ਤੇ ਉਹਦੇ ਮੂੰਹੋਂ ਨਿਕਲਦਾ "ਓ ਹੋ", ਤੇ ਉਹਦੀ ਨਾਲ ਦੀ ਨਾਲ ਉੱਥੇ ਮੌਤ ਹੋ ਜਾਂਦੀ ਆ। ਸਾਰਾ ਪਰਿਵਾਰ, ਹੈ ਨਾ, ਰੋਣ ਲੱਗ ਜਾਂਦਾ, ਕਿਉਂਕਿ ਚਰਨ ਕੌਰ ਸੀ ਜਿਹੜੀ ਗੁਰਦੇਵ ਸਿੰਘ ਦੇ ਜਾਣ ਬਾਅਦ ਉਹਨੇ ਪੂਰੀ ਜ਼ਿੰਮੇਵਾਰੀ ਨਿਭਾਈ ਤੇ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਦਿੱਤਾ। ਰਾਜ ਕੌਰ ਵੀ ਬਹੁਤ ਰੋਂਦੀ ਆ। ਭਾਵੇਂ ਉਹਨਾਂ ਦੇ ਚਾਰੇ ਬੱਚੇ ਆਪਣੀ ਜ਼ਿੰਦਗੀ ਦੇ ਵਿੱਚ ਸੈੱਟ ਹੋ ਚੁੱਕੇ ਸੀ, ਪਰ ਫਿਰ ਵੀ ਉਹਨਾਂ ਨੂੰ ਚਰਨ ਕੌਰ ਦਾ ਬਹੁਤ ਵੱਡਾ ਆਸਰਾ ਸੀ। ਚਰਨ ਕੌਰ ਦੀ ਮੌਤ ਤੋਂ ਬਾਅਦ ਉਹਦੀਆਂ ਸਾਰੀਆਂ ਅੰਤਿਮ ਰਸਮਾਂ ਕੀਤੀਆਂ ਜਾਂਦੀਆਂ ਤੇ ਉਹਦੇ ਭੋਗ 'ਤੇ ਬਹੁਤ ਇਕੱਠ ਕੀਤਾ ਜਾਂਦਾ, ਹਰੇਕ ਤਰ੍ਹਾਂ ਦਾ ਪਕਵਾਨ ਆ ਜਿਹੜਾ ਬਣਾਇਆ ਜਾਂਦਾ। ਉਹਦੇ ਵੱਡਾ ਪੁੱਤ ਤੇ ਨੂੰਹ ਵੀ ਵਿਦੇਸ਼ ਤੋਂ ਆ ਜਾਂਦੇ ਆ। ਸਾਰਾ ਪਰਿਵਾਰ ਆ ਜਿਹੜਾ ਉਹ ਧਾਹਾਂ ਮਾਰ ਮਾਰ ਕੇ ਰੋਂਦਾ। ਇੱਕ ਪਾਸੇ ਤਾਂ ਉਹ ਮਾਣ ਮਹਿਸੂਸ ਕਰਦੇ ਆ ਕਿ ਸਾਡੀ ਮਤਰੇਈ ਮਾਂ ਨੇ ਸਾਡੇ ਪਿਓ ਵਾਲੇ ਫਰਜ਼ ਨਿਭਾਏ ਤੇ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਸੈੱਟ ਕਰ ਦਿੱਤਾ, ਤੇ ਇੱਕ ਪਾਸੇ ਉਹ ਉਹਨਾਂ ਨੂੰ ਦੁੱਖ ਵੀ ਹੁੰਦਾ ਕਿਉਂਕਿ ਉਹਨਾਂ ਦੀ ਮਾਂ ਜਿਹੜੀ ਉਹਨਾਂ ਤੋਂ ਹਮੇਸ਼ਾ ਹਮੇਸ਼ਾ ਲਈ ਦੂਰ ਹੋ ਜਾਂਦੀ ਆ, ਕਿਉਂਕਿ ਉਹਨਾਂ ਨੇ ਕਦੇ ਵੀ ਆਪਣੇ ਪਿਓ ਦਾ ਸਾਇਆ ਨਹੀਂ ਸੀ ਵੇਖਿਆ। ਛੋਟੀ ਉਮਰ 'ਚ ਹੀ ਉਹਨਾਂ ਦਾ ਪਿਓ ਉਹਨਾਂ ਨੂੰ ਛੱਡ ਕੇ ਤੁਰ ਗਿਆ ਸੀ। ਤੇ ਉਸ ਤੋਂ ਬਾਅਦ ਜਿਹੜੀ ਚਰਨ ਕੌਰ ਸੀ, ਹੈ ਨਾ, ਉਹਨੇ ਆਪਣੀ ਇੱਜ਼ਤ ਆਣ ਤੇ ਪਰਿਵਾਰ ਦੀ ਇੱਜ਼ਤ ਨੂੰ ਕੋਈ ਦਾਗ ਵੀ ਨਹੀਂ ਲੱਗਣ ਦਿੱਤਾ ਤੇ ਪਰਵਰਿਸ਼ ਵੀ ਪੂਰੀ ਵਧੀਆ ਕੀਤੀ। ਇਸੇ ਕਰਕੇ ਸਾਰੇ ਬੱਚੇ ਉਹਦੀ ਦਿਲੋਂ ਰਿਸਪੈਕਟ ਕਰਦੇ ਸੀ। ਰਾਜ ਕੌਰ ਵੀ ਬਹੁਤ ਰਿਸਪੈਕਟ ਕਰਦੀ ਸੀ। ਤੇ ਇੱਕ ਦਿਨ ਆਪਣੀ ਮੌਤ ਤੋਂ ਪਹਿਲਾਂ ਚਰਨ ਕੌਰ ਦੋਨਾਂ ਨੂੰਹਾਂ ਨੂੰ ਬੁਲਾ ਕੇ ਕਹਿੰਦੀ ਸੀ ਕਿ ਮੈਂ ਤਾਂ, ਹੈ ਨਾ, ਵੱਡੀ ਆ, ਮੈਂ ਤਾਂ ਰਾਜ ਕੌਰ ਨੂੰ ਝਿੜਕ ਵੀ ਲੈਂਦੀ ਹਾਂ ਤੇ ਕਈ ਵਾਰੀ ਲੜ ਵੀ ਪੈਂਦੀ ਹਾਂ, ਤਾਂ ਤੁਸੀਂ ਇਹ ਨਾ ਸਮਝਿਓ ਵੀ ਮੈਂ ਲੜ ਪੈਂਦੀ ਹਾਂ ਤੇ ਤੁਹਾਨੂੰ ਇਸ ਗੱਲ ਦਾ ਹੱਕ ਮਿਲ ਗਿਆ, ਵੀ ਮੇਰੀ ਭੈਣ ਆ, ਵੀ ਉਹਨੇ ਬਹੁਤ ਕੁਝ ਹੰਢਾਇਆ, ਵੀ ਮੇਰੀਆਂ ਝਿੜਕਾਂ ਵੀ ਸੁਣੀਆਂ ਤੇ ਸਾਰੇ ਘਰ ਦਾ ਕੰਮ ਵੀ ਕੀਤਾ, ਵੀ ਤੁਸੀਂ ਕਦੇ ਉਹ ਇਹ ਵੀ ਨਹੀਂ ਕਹਿਣਾ, ਉਹਨੂੰ ਤੱਤੀ ਵਾ ਨਾ ਲੱਗਣ ਦਿਓ, ਵੀ ਉਹਨੇ ਤਾਂ ਛੋਟੀ ਉਮਰ ਦੇ ਵਿੱਚ ਹੀ ਰੰਡੇਪਾ ਕੱਟਿਆ, ਵੀ ਮੇਰੀ ਤਾਂ ਫਿਰ ਵੀ ਵਾਹਵਾ ਉਮਰ ਸੀ। ਤਾਂ ਉਹਦੀਆਂ ਨੂੰਹਾਂ ਉਹਨੂੰ ਵਾਅਦਾ ਕਰਦੀਆਂ ਕਿ ਮਾਂ, ਅਸੀਂ ਜਿਵੇਂ ਤੈਨੂੰ ਪਿਆਰ ਕਰਦੀਆਂ ਉਵੇਂ ਹੀ ਸਾਨੂੰ ਸਾਡੀ ਸੱਸ ਰਾਜ ਕੌਰ ਆ, ਵੀ ਅਸੀਂ ਕਦੇ ਵੀ ਉਹਨੂੰ ਆਪਣੇ ਪਾਪਾ ਦੀ ਕਮੀ ਜਾਂ ਮਹਿਸੂਸ ਨਹੀਂ ਹੋਣ ਦਿੰਦੇ। ਤੇ ਉਹ ਗੱਲਾਂ ਫਿਰ ਜਦੋਂ ਉਹਦੀ ਮੌਤ ਹੋ ਜਾਂਦੀ ਹੈ, ਹੈ ਨਾ, ਚਰਨ ਕੌਰ ਦੀ, ਤਾਂ ਉਹਦੀਆਂ ਨੂੰਹਾਂ ਆਪਣੀ ਸੱਸ ਰਾਜ ਕੌਰ ਨੂੰ ਦੱਸਦੀਆਂ ਕਿ ਮੰਮੀ, ਭਾਵੇਂ ਤੁਹਾਡੇ ਨਾਲ ਵੱਡੀ ਮੰਮੀ ਲੜਦੀ ਰਹਿੰਦੀ ਸੀ, ਪਰ ਸਾਨੂੰ ਇਹ ਵੀ ਸਮਝਾਉਂਦੀ ਹੁੰਦੀ ਸੀ। ਤੇ ਰਾਜ ਕੌਰ ਆ ਜਿਹੜੀ, ਉਹਦੀਆਂ ਅੱਖਾਂ 'ਚੋਂ ਪਰਲ ਪਰਲ ਹੰਝੂ ਵਗਦੇ ਆ। ਉਹ ਕਹਿੰਦੀ ਵੀ ਮੈਨੂੰ ਪਤਾ ਵੀ ਭਾਵੇਂ ਚਰਨ ਕੌਰ ਮੇਰੀ ਭੈਣ ਮੇਰੇ ਨਾਲ ਲੜ ਪੈਂਦੀ ਸੀ, ਮੈਨੂੰ ਝਿੜਕ ਵੀ ਦਿੰਦੀ ਸੀ, ਮੈਨੂੰ ਗੁੱਸਾ ਵੀ ਆ ਜਾਂਦਾ ਸੀ, ਪਰ ਕਹਿੰਦੀ ਮੈਨੂੰ ਇਸ ਗੱਲ ਦਾ ਚੰਗੀ ਤਰ੍ਹਾਂ ਪਤਾ ਸੀ ਵੀ ਉਹ ਮੈਨੂੰ ਦਿਲ ਤੋਂ ਪਿਆਰ ਕਰਦੀ ਆ। ਹਾਂਜੀ ਦੋਸਤੋ, ਇਹ ਸੀ ਗੁਰਦੇਵ ਸਿੰਘ ਤੇ ਚਰਨ ਕੌਰ ਦੀ ਜ਼ਿੰਦਗੀ ਤੇ ਆਧਾਰਿਤ ਪੂਰਾ ਇੱਕ ਨਾਵਲ। ਇਹ ਨਾਵਲ ਆ ਜਿਹੜਾ, ਇਹ ਇੱਕ ਸੱਚੀ ਘਟਨਾ ਤੇ ਆਧਾਰਿਤ ਨਾਵਲ ਆ। ਇਹ 1985-86 ਦੇ ਦਹਾਕੇ ਦਾ ਨਾਵਲ ਹੈ।
ਉਸ ਟਾਈਮ ਜਿਹੜੀ ਜ਼ਿੰਮੇਵਾਰੀ ਹੁੰਦੀ ਸੀ, ਉਹ ਔਰਤਾਂ ਇਸੇ ਤਰ੍ਹਾਂ ਹੀ ਨਿਭਾਉਂਦੀਆਂ ਸੀ ਜੇ ਉਹਨਾਂ ਦੇ ਪਤੀ ਇਸ ਦੁਨੀਆ ਤੋਂ ਚਲੇ ਜਾਂਦੇ ਸੀ। ਅਤੇ ਉਸ ਟਾਈਮ ਜੇ ਔਲਾਦ ਨਹੀਂ ਹੁੰਦੀ ਸੀ ਤਾਂ ਇੱਕ ਆਦਮੀ ਤਿੰਨ ਤਿੰਨ ਚਾਰ ਚਾਰ ਵਿਆਹ ਕਰਵਾ ਲੈਂਦਾ ਸੀ ਅਤੇ ਔਰਤਾਂ ਦੀ ਇਹ ਮਜਾਲ ਨਹੀਂ ਹੁੰਦੀ ਸੀ ਕਿ ਉਹ ਆਪਣੇ ਪਤੀ ਨੂੰ ਰੋਕ ਸਕਣ। ਚਲੋ ਕਈ ਵਾਰੀ ਮਜਬੂਰੀ ਬਣ ਜਾਂਦੀ ਆ, ਹੈ ਨਾ, ਹਾਲਾਤਾਂ ਨਾਲ ਸਮਝੌਤੇ ਕਰਨੇ ਪੈਂਦੇ ਆ। ਜਿਵੇਂ ਹੁਣ ਆਪਾਂ ਗੁਰਦੇਵ ਸਿੰਘ ਦੇ ਪਰਿਵਾਰ ਬਾਰੇ ਵੇਖੀਏ ਕਿ ਰਾਜ ਕੌਰ ਆ ਜਿਹੜੀ, ਉਹਨੂੰ ਵੀ ਇੱਕ ਨਵੀਂ ਜ਼ਿੰਦਗੀ ਮਿਲੀ ਸੀ। ਭਾਵੇਂ ਉਹਨੇ ਬਹੁਤ ਵੱਡਾ ਸਮਝੌਤਾ ਕੀਤਾ ਸੀ, ਬਹੁਤ ਵੱਡੀ ਉਮਰ ਦੇ ਬੰਦੇ ਨਾਲ ਉਹਨੇ ਦੁਬਾਰਾ ਵਿਆਹ ਕੀਤਾ ਸੀ, ਪਰ ਉਹਨੂੰ ਘਰ ਦੇ ਵਿੱਚ ਕੋਈ ਕਮੀ ਵੀ ਨਹੀਂ ਸੀ ਅਤੇ ਉਹ ਆਪਦੇ ਪਹਿਲਾਂ ਵਾਲੇ ਸਹੁਰੇ ਘਰ ਤਾਂ ਔਖੀ ਹੋਈ ਸੀ, ਵਿਧਵਾ ਹੋ ਚੁੱਕੀ ਸੀ ਅਤੇ ਪੇਕੇ ਉਹਦੇ ਗਰੀਬ ਸੀ। ਨਹੀਂ ਉਹਨੇ ਸਾਰੀ ਉਮਰ ਪਤਾ ਨਹੀਂ ਲੋਕਾਂ ਦੇ ਘਰੇ ਕੰਮ ਕਰ ਕਰਕੇ ਕੱਢਣੀ ਸੀ। ਇਸੇ ਤਰ੍ਹਾਂ ਜਿਹੜੀਆਂ ਔਰਤਾਂ ਸੀ, ਉਹਨਾਂ ਦੇ ਵਿੱਚ ਸਬਰ ਸੰਤੋਖ ਬਹੁਤ ਜ਼ਿਆਦਾ ਸੀ। ਉਸ ਟਾਈਮ ਨਾਲੋਂ ਹੁਣ ਦੇ ਟਾਈਮ ਦਾ ਬਹੁਤ ਜ਼ਿਆਦਾ ਫਰਕ ਪੈ ਚੁੱਕਿਆ। ਅੱਜ ਕੱਲ੍ਹ ਬਹੁਤੇ ਘਰਾਂ ਦੀਆਂ ਨੂੰਹਾਂ ਧੀਆਂ ਜਿਨ੍ਹਾਂ ਨੂੰ ਸਾਰਾ ਕੁਝ ਮਿਲਦਾ ਹੁੰਦਾ, ਪਰ ਫਿਰ ਵੀ ਉਹ ਨਾ ਤਾਂ ਵੱਡਿਆਂ ਦਾ ਆਦਰ ਕਰਦੀਆਂ ਨੇ ਅਤੇ ਨਾ ਹੀ ਕਿਤੇ ਸਬਰ ਸੰਤੋਖ ਰੱਖਦੀਆਂ। ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਉਸ ਜ਼ਮਾਨੇ ਨਾਲੋਂ ਬਹੁਤ ਜ਼ਿਆਦਾ ਫਰਕ ਆ। ਇਸੇ ਕਰਕੇ ਸਾਡੇ ਜਿਹੜੇ ਬਜ਼ੁਰਗ ਨੇ ਉਸ ਜ਼ਮਾਨੇ ਦੇ ਆ, ਉਹਨਾਂ ਨੂੰ ਸਾਡੀਆਂ ਗੱਲਾਂ, ਸਾਡੇ ਪਹਿਰਾਵਾ, ਸਾਡਾ ਰਹਿਣ ਸਹਿਣ ਆ ਜਿਹੜਾ ਪਸੰਦ ਨਹੀਂ ਆਉਂਦਾ। ਉਦੋਂ ਤਾਂ ਜਿਹੜੇ ਸ਼ਰੀਕ ਹੁੰਦੇ ਸੀ ਉਹ ਪੂਰੀ ਦੁਸ਼ਮਣੀ ਨਿਭਾਉਂਦੇ ਸੀ, ਐਂ ਨਹੀਂ ਸੀ। ਪਰ ਅੱਜ ਕੱਲ੍ਹ ਦੇ ਲੋਕ ਕੀ ਕਰਦੇ ਆ, ਉੱਤੋਂ ਤਾਂ ਮਿੱਠੇ ਰਹਿੰਦੇ ਆ ਅਤੇ ਦਿਲੋਂ ਖਾਰ ਰੱਖਦੇ ਆ। ਉਦੋਂ ਤਾਂ ਜਿਹੜੇ ਕਿਸੇ ਨਾਲ ਦੁਸ਼ਮਣੀ ਹੁੰਦੀ ਸੀ, ਲੜਾਈ ਹੁੰਦੀ ਸੀ ਤਾਂ ਸਿੱਧੇ ਮੱਥੇ ਹੁੰਦੀ ਸੀ, ਪਰ ਅੱਜ ਕੱਲ੍ਹ ਲੋਕ ਆ ਜਿਹੜੇ ਉਹ ਦੋਗਲੇ ਹੋ ਚੁੱਕੇ ਆ, ਉੱਤੋਂ ਮਿੱਠੇ ਅਤੇ ਵਿੱਚੋਂ ਉਹ ਖਾਰ ਰੱਖਦੇ ਆ। ਅੱਜ ਕੱਲ੍ਹ ਤਾਂ ਇਹ ਨਹੀਂ ਪਤਾ ਤੁਹਾਡੇ ਨਾਲ ਰਹਿੰਦਾ ਕਿਹੜਾ, ਤੁਹਾਡੇ ਨਾਲ ਕਦੋਂ ਕੋਈ ਦਗਾ ਕਰ ਜੇ। ਇਹ ਨਾਵਲ ਆ ਜਿਹੜਾ, ਇਹ ਨਾਵਲ ਨੂੰ ਪੜ੍ਹ ਕੇ ਜਿਹੜਾ ਮੈਂ ਤੁਹਾਨੂੰ ਸੁਣਾਇਆ, ਹੈ ਨਾ, ਮੈਨੂੰ ਇਹ ਨਾਵਲ ਪੜ੍ਹਦੀ ਨੂੰ ਬਹੁਤ ਜਿਹੜੀਆਂ ਗੱਲਾਂ ਯਾਦ ਆਈਆਂ। ਜਦੋਂ ਵੀ ਮੈਂ ਘਰੇ ਕੋਈ ਕੰਮ ਕਰਦੀ ਰਹਿੰਦੀ ਹਾਂ ਨਾ, ਮੇਰੇ ਇਹ ਨਾਵਲ ਯਾਦ ਆਉਂਦਾ, ਉਹਦੇ ਪਾਤਰ ਆ ਜਿਹੜੇ ਉਹਨਾਂ ਨਾਲ ਇੱਕ ਇਮੇਜ ਬਣ ਜਾਂਦੀ ਆ। ਜਦੋਂ ਵੀ ਆਪਾਂ ਕੁਛ ਪੜ੍ਹਦੇ ਹਾਂ ਅਤੇ ਪੜ੍ਹਨ ਤੋਂ ਬਾਅਦ ਸੁਣਾਉਂਦੇ ਹਾਂ, ਤੁਸੀਂ ਵੀ ਜਦੋਂ ਸੁਣਦੇ ਹੋਵੋਗੇ ਤੁਹਾਡੀਆਂ ਵੀ ਅੱਖਾਂ ਅੱਗੇ ਇੱਕ ਇਮੇਜ ਬਣ ਜਾਂਦੀ ਹੋਊ, ਮਤਲਬ ਇਸ ਤਰ੍ਹਾਂ ਦੀ ਇੱਕ ਤਸਵੀਰ ਬਣ ਜਾਂਦੀ ਹੈ ਕਿ ਇਸ ਤਰ੍ਹਾਂ ਦਾ ਘਰ ਹੋਊਗਾ, ਇਹੋ ਜਿਹਾ ਰਹਿਣ ਸਹਿਣ ਹੋਊਗਾ, ਇਸ ਤਰ੍ਹਾਂ ਦੇ ਬੱਚੇ ਹੋਣਗੇ। ਕਿਉਂਕਿ ਸਾਡਾ ਜਿਹੜਾ ਦਿਮਾਗ ਆ, ਜਦੋਂ ਅਸੀਂ ਇੱਦਾਂ ਦੀਆਂ ਚੀਜ਼ਾਂ ਪੜ੍ਹਦੇ ਹਾਂ ਤਾਂ ਉਹ ਇੱਕ ਕਲਪਨਾ ਕਰਨ ਲੱਗ ਜਾਂਦਾ। ਜਿੱਦਾਂ ਮੂਵੀ ਦੇ ਸੀਨ ਹੁੰਦੇ ਆ, ਉਸ ਤਰ੍ਹਾਂ ਜਿਹੜੇ ਸੀਨ ਆ ਸਾਡੇ ਦਿਮਾਗ 'ਤੇ ਅੱਖਾਂ ਅੱਗੇ ਘੁੰਮਣ ਲੱਗ ਜਾਂਦੇ ਆ। ਅਤੇ ਜਦੋਂ ਇਹ ਨਾਵਲ ਮੈਂ ਪੜ੍ਹਿਆ, ਚੰਗੀ ਤਰ੍ਹਾਂ ਪੜ੍ਹ ਕੇ ਤੁਹਾਡੇ ਰੂਬਰੂ ਕੀਤਾ, ਸੁਣਾਇਆ ਤਾਂ ਸ਼ਾਇਦ ਇਹ ਘੱਟ ਸਮੇਂ ਦੇ ਵਿੱਚ ਹੀ ਗਿਆ, ਪਰ ਪੜ੍ਹਿਆ ਇਹ ਬਹੁਤ ਜ਼ਿਆਦਾ ਸਮੇਂ ਦੇ ਵਿੱਚ ਗਿਆ ਸੀ, ਕਿਉਂਕਿ ਜਿਹੜੀਆਂ ਗੱਲਾਂ ਆਪਾਂ ਸੁਣਾਉਣੀਆਂ ਹੁੰਦੀਆਂ ਉਦੋਂ ਆਪਾਂ ਸ਼ੋਰਟ ਦੇ ਵਿੱਚ ਸੁਣਾ ਦਿੰਦੇ ਹਾਂ, ਪਰ ਇਹ ਕਾਫੀ ਲੰਬਾ ਨਾਵਲ ਸੀ। ਅਤੇ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਸਾਰਾ ਨਾਵਲ ਬਹੁਤ ਪਸੰਦ ਆਇਆ ਹੋਊ। ਇਸ ਨਾਵਲ ਨੂੰ ਲਿਖਿਆ ਹੈ ਪ੍ਰਸਿੱਧ ਲੇਖਕਾ ਦਿਆਲ ਕੌਰ ਜੀ ਨੇ। ਮੈਨੂੰ ਇਹ ਲਿਖਤ ਆ ਜਿਹੜੀ ਬਹੁਤ ਜ਼ਿਆਦਾ ਪਸੰਦ ਆਈ ਅਤੇ ਤੁਹਾਨੂੰ ਇਹ ਨਾਵਲ ਆ ਜਿਹੜਾ ਕਿੱਦਾਂ ਦਾ ਲੱਗਿਆ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਤਾਂ ਕਿ ਜਿਹੜੀ ਲੇਖਿਕਾ ਗੀ ਉਹਨੂੰ ਹੌਸਲਾ ਮਿਲ ਸਕੇ, ਕਿਉਂਕਿ ਜਿਹੜਾ ਸਾਰਾ ਸਿਹਰਾ ਉਹ ਲੇਖਿਕਾ ਨੂੰ ਜਾਂਦਾ। ਮੈਂ ਤਾਂ ਪੜ੍ਹ ਕੇ ਸਿਰਫ ਤੁਹਾਨੂੰ ਸੁਣਾਇਆ ਹੀ ਆ। ਜਿਹਨੇ ਇਹ ਰਚਨਾ ਕੀਤੀ ਆ, ਬਾਕਮਾਲ ਰਚਨਾ।
ਤੇ ਕਿਸੇ ਵੀ ਹਨਾ ਪਾਤਰ ਨਾਲ ਉਹਨਾਂ ਨੇ ਕੋਈ ਵਧੀਕੀ ਨਹੀਂ ਕੀਤੀ, ਹਰੇਕ ਪਾਤਰ ਦਾ ਜਿੰਨਾ ਰੋਲ ਸੀ ਸਾਰਾ ਵਧੀਆ ਇਹਦੇ ਵਿੱਚ ਲਿਖਿਆ ਗਿਆ ਗਾ। ਤੇ ਇਸ ਤਰ੍ਹਾਂ ਹਨਾ ਗੱਲਾਂ, ਇੱਕ ਇੱਕ ਗੱਲ ਨੂੰ ਲਿਖਣਾ, ਇਹ ਬਹੁਤ ਵੱਡੀ ਕਲਾਕਾਰੀ ਹੁੰਦੀ ਆ। ਤੇ ਇਸ ਨਾਵਲ ਨੂੰ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਹੁਣ ਆਪਾਂ ਮਿਲਾਂਗੇ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।